ਸਤਿਨਾਮ, ਸਤਿਨਾਮ, ਸਤਿਨਾਮ ਜੀਉ। ਹਰਿ ਸੋ ਹੀਰਾ ਛਾਡ ਕੇ ਕਰਹਿ ਆਨ ਕੀ ਆਸ। ਤੇ ਨਰ ਦੋਜ਼ਖ ਜਾਹਿਗੇ ਸਤ ਭਾਖੇ ਰਵਿਦਾਸ। ਬਾਬਾ ਪਿੱਪਲ ਦਾਸ ਗੁਰੂ ਸਰਵਣ ਦਾਸ ਹਰੀਦਾਸ ਗੁਰ ਜੋਈ। ਸੋ ਹਮਰੀ ਰਖਿਆ ਕਰੇ ਬਿਗਨ ਨਾ ਲਾਗੇ ਕੋਇ। ਧੰਨ ਧੰਨ ਸਤਿਗੁਰੂ ਗਰੀਬਦਾਸ ਬੰਦੋ ਨਿਤ ਸੁਭਾ ਸ਼ਾਮ। ਚਰਨ ਕਮਲ ਕੋ ਡੰਡਵਤ ਕੋਟ ਕੋਟ ਪ੍ਰਣਾਮ। ਸਤਿਨਾਮ। ਬਾਣੀ ਹਫ਼ਤਾਵਾਰ ਸੋਹੰਗ ਸਤਿਨਾਮ ਧਿਆਉ। ਐਤਵਾਰ ਅੰਮ੍ਰਿਤ ਦਾ ਭਰਿਆ ਬੋਲੇ ਅੰਮ੍ਰਿਤ ਬੈਨ। ਗੁਰ ਕਾ ਸ਼ਬਦ ਜਪੋ ਦਿਨ ਰਾਤੀ ਤਾਂ ਆਵੇ ਸੁਖ ਚੈਨ। ਐਤਵਾਰ ਵੀ ਸਫਲ ਹੈ ਹਰ ਕਾ ਸਿਮਰਨ ਸਾਰ। ਰਵਿਦਾਸ ਜੋ ਨਾਮ ਉਚਾਰੀਐ ਪਾਇਆ ਮੁਖ ਦਵਾਰ। ਟੇਕ। ਸੋਮਵਾਰ ਸਭ ਠੌਰ ਮੇ ਜਲੇ ਥਲੇ ਭਗਵਾਨ। ਮਹਿਮਾ ਪ੍ਰਭੂ ਗਾਈਏ ਤਬ ਹੋਵੇ ਕਲਿਆਣ। ਗੋਬਿੰਦ ਗੋਬਿੰਦ ਜਾਪ ਸੇ ਆਵੇ ਸਦਾ ਆਨੰਦ। ਸੋਮਵਾਰ ਸੁਖ ਦਾ ਜਪੋ ਜਪੋ ਰਵਿਦਾਸ ਮੁਕੰਦ। ਟੇਕ। ਮੰਗਲਵਾਰ ਆਵੇ ਸਦਾ ਹੋਵੇ ਮੰਗਲ ਚਾਰ। ਰਲ ਮਿਲ ਸਖੀਆ ਸਿਮਰ ਲੋ ਹਰ ਹਰ ਨਾਮ ਆਧਾਰ। ਪ੍ਰੀਤਮ ਚਰਨੀ ਲਾਗਿਆ ਕਭੀ ਨ ਆਵੇ ਹਾਰ। ਮੰਗਲਵਾਰ ਸੁਲਖਣਾ ਕਹਿ ਰਵਿਦਾਸ ਵਿਚਾਰ। ਟੇਕ। ਬੁੱਧਵਾਰ ਬੋਧ ਸਦਾ ਹੋਵੇ ਗਿਆਨ ਪ੍ਰਕਾਸ਼।
ਗੁਰੂ ਪ੍ਰੇਮ ਪੂਰੇ ਜੋ ਮਿਲੇ, ਟੂਟੇ ਜਮ ਕੀ ਫਾਸ। ਅੰਤ ਸਹਾਈ ਪ੍ਰਭੂ ਪੈ, ਕਰਮ ਕਮਾਏ ਸੋਈ। ਬੁੱਧਵਾਰ ਬੁੱਧ ਸਫਲ ਹੈ, ਰਵਿਦਾਸ ਜੋ ਭਗਤ ਹੋਏ। ਟੇਕ। ਵੀਰਵਾਰ ਵਿਦਿਆ ਬੜੇ, ਪੁਨ ਪੁਨਾ ਅਭਿਆਸ। ਸਤਿਗੁਰ ਪੂਰੇ ਮਿਲਨ ਸੇ, ਹੋਵੇ ਆਤਮ ਪ੍ਰਕਾਸ਼। ਗੁਰੂ ਗਿਆਨ ਕਾ ਮੂਲ ਹੈ, ਧਰਮ ਮੂਲ ਕਾ ਹਿਤਕਾਰ। ਵੀਰਵਾਰ ਵਿਚਾਰੀਏ, ਨਸੈ ਪਾਪ ਹਜ਼ਾਰ। ਟੇਕ। ਸ਼ੁੱਕਰਵਾਰ ਸੁਹਾਵਣਾ, ਛਿਨ ਛਿਨ ਭਜੈ ਕਰਤਾਰ। ਵਿਸ਼ੇ ਬਾਸਨਾ ਝੂਠੀਆਂ, ਦੇਵੇ ਨਰਕਾਂ ਡਾਰ। ਗਤ ਕਰਮਾ ਅਨੁਸਰਾ ਹੈ, ਜੈਸਾ ਜੈਸਾ ਹੋਵੇ। ਸ਼ੁੱਕਰਵਾਰ ਸੁਹਾਵਣਾ, ਰਵਿਦਾਸੀ ਨਾਮ ਜਪੈ ਵੈ। ਟੇਕ। ਸ਼ਨੀਵਾਰ ਭਜਨ ਸ੍ਰਿਸ਼ਟ, ਸਤ ਸਤ ਸਭ ਵਾਰ। ਸ਼ੁਭ ਕਰਮਾ ਸੇ ਸਫਲ ਹੈ, ਆਵਣ ਜਾਣ ਸੰਸਾਰ। ਬਿਨ ਭਜਨ ਬਿਰਥਾ ਸਭ ਜਾਣਤੇ, ਜੋ ਜੋ ਆਵਤ ਵਾਰ। ਬਾਰੰਬਾਰ ਹਰ ਸਿਮਰਿਏ, ਕਹਿ ਰਵਿਦਾਸ ਵਿਚਾਰ। ਟੇਕ।